ਸੀ ਕਿ ਗੁਰੂ ਗੋਬਿੰਦ ਸਿੰਘ ਭੁੱਲਾ ਹੋਇਆ ਰਹਿਬਰ ਹੈ। ਬੜੀ ਚਰਚਾ ਹੋਈ ਸੀ ਉਦੋਂ ਹਿੰਦੁਸਤਾਨ ਦੇ ਵਿੱਚ। ਇਹ ਭੁੱਲਾ ਹੋਇਆ ਰਹਿਬਰ ਹੈ। ਵਿਚਾਰ ਦੀ ਗੱਲ ਕਰਦਿਆਂ ਕਰਦਿਆਂ ਤਲਵਾਰ ਪਕੜ ਲਈ, ਸ਼ਾਂਤੀ ਦੀ ਗੱਲ ਕਰਦਿਆਂ ਕਰਦਿਆਂ ਤੋਪਾਂ ਅੱਗੋਂ ਲਿਆਇਆ, ਗਲੇ ਵਿੱਚ ਮਾਲਾ ਪਹਿਨਾਣੀ ਸੀ, ਤਲਵਾਰਾਂ ਤੇ ਕਿਰਪਾਨਾਂ ਪਵਾ ਛੱਡੀਆਂ। ਇਹ ਮਹਾਤਮਾ ਗਾਂਧੀ ਦੇ ਬੋਲ ਸਨ। ਖੁਸ਼ਕਿਸਮਤੀ ਸਮਝ ਲਓ ਕੌਮ ਦੀ, ਉਹਨਾਂ ਦਿਨਾਂ ਵਿੱਚ ਪ੍ਰਿੰਸੀਪਲ ਗੰਗਾ ਸਿੰਘ ਜੀ ਜ਼ਿੰਦਾ ਸਨ। ਉਹ ਸਿੱਧਾ ਹੀ ਚਲੇ ਗਏ ਉਹਨਾਂ ਦੇ ਆਸ਼ਰਮ, ਸਾਬਰਮਤੀ ਆਸ਼ਰਮ, ਜੋ ਉਹਨਾਂ ਨੇ ਅਹਿਮਦਾਬਾਦ ਵਿੱਚ ਬਣਾਇਆ ਸੀ। ਉਹਦੇ ਵਿੱਚ ਜਿਹੜਾ ਤੁਸੀਂ ਭਾਸ਼ਣ ਦਿੱਤਾ ਹੈ, ਉਸ ਦੇ ਸੰਬੰਧ ਵਿੱਚ ਮੈਂ ਕੁਝ ਵਿਚਾਰਾਂ ਕਰਨਾ ਹੈ। ਟਾਲ ਮਟੋਲ ਤੇ ਬੜੀ ਕੀਤੀ ਮਹਾਤਮਾ, ਮੈਂ ਬਹਿਸ ਨਹੀਂ ਕਰਨੀ, ਇਹ ਨਹੀਂ, ਉਹ ਨਹੀਂ। ਪਰ ਗੰਗਾ ਸਿੰਘ ਸਿੱਧੇ ਹੋ ਗਏ, ਜੇ ਬਹਿਸ ਨਹੀਂ ਕਰਨੀ ਤੇ ਇਤਨੇ ਲਫ਼ਜ਼ ਉੱਤੇ ਕਹੇ ਕਿਉਂ ਨੇ? ਇਹ ਤੇ ਕਰਨੀ ਪਏਗੀ, ਵਿਚਾਰ ਤੇ ਕਰਨੀ ਪਏਗੀ। ਉਹ ਕਹਿਣ ਲੱਗੇ, ਅੱਛਾ, ਮੈਂ ਨਹੀਂ ਆਪਣੇ ਕੁਝ ਵਿਚਾਰ ਦੱਸਦਾ, ਤੂੰ ਹੀ ਦੱਸ। ਤੋ ਗੰਗਾ ਸਿੰਘ ਨੇ ਗੱਲ ਇੱਥੋਂ ਸ਼ੁਰੂ ਕੀਤੀ ਕਿ ਤੁਸੀਂ ਹਰ ਥਾਂ ਤੇ ਕਹਿੰਦੇ ਹੋ ਗੀਤਾ ਮੇਰੀ ਮਾਂ ਹੈ। ਗੀਤਾ ਨੂੰ ਮਾਂ ਕਹਿੰਦੇ ਸਨ ਮਹਾਤਮਾ ਗਾਂਧੀ, ਇਹ ਮਾਂ ਹੈ ਮੇਰੀ। ਔਰ ਜ਼ਿਆਦਾ ਪਾਠ ਪਠਨ ਉਸੇ ਦਾ ਹੀ ਕਰਦੇ ਸਨ, ਕਿਉਂਕਿ ਗੀਤਾ ਦੇ ਵਿੱਚ ਕਰਮ ਫਿਲਾਸਫੀ ਬੜੀ ਜ਼ੋਰ ਦੀ ਹੈ ਤੇ ਸ਼ੁਭ ਕਰਮਾਂ ਦੇ ਉੱਤੇ ਮਹਾਤਮਾ ਗਾਂਧੀ ਬਹੁਤ ਜ਼ੋਰ ਦਿੰਦਾ ਰਿਹਾ। ਤੇ ਜਿਹੜਾ ਸ਼ੁਭ ਨਹੀਂ ਹੋਇਆ, ਉਹਦੇ ਸ਼ੁਭ ਕਰਮ ਪਖੰਡ ਹੋਣਗੇ। ਉਹ ਅੱਜ ਚੰਗਾ ਕਰ ਰਿਹਾ, ਕੱਲ੍ਹ ਮਾੜਾ ਕਰੇਗਾ। ਜੋ ਸ਼ੁਭ ਨਹੀਂ ਹੋਇਆ, ਉਹਦੇ ਸ਼ੁਭ ਕਰਮਾਂ ਦੀ ਕੋਈ ਜੜ ਨਹੀਂ ਹੁੰਦੀ। ਔਰ ਅਸੀਂ ਦੇਖਦੇ ਹਾਂ, ਜਿਨ੍ਹਾਂ ਨੂੰ ਸ਼ੁਭ ਕਰਮਾਂ ਦੇ ਉੱਤੇ ਮਜਬੂਰ ਕਰਕੇ ਸ਼ੁਭ ਬਣਾਇਆ ਗਿਆ ਸੀ ਬਾਹਰੋਂ ਬਾਹਰੋਂ, ਅੱਜ ਉਹ ਦੇਸ਼ ਦੇ ਲੁਟੇਰੇ ਸਾਬਤ ਹੋਏ ਨੇ ਮਹਾਤਮਾ ਗਾਂਧੀ ਦੇ ਚੇਲੇ, ਔਰ ਦੇਸ਼ ਨੂੰ ਕਿੱਥੇ ਲੈ ਗਏ ਨੇ, ਤੁਹਾਡੇ ਸਾਹਮਣੇ। ਖੈਰ, ਕਿਧਰੇ ਨਿੰਦਕ ਮੈਨੂੰ ਨਾ ਸਮਝ ਲੈਣਾ ਤੇ ਇਹ ਵੀ ਨਾ ਸਮਝਣਾ ਕਿ ਮੈਂ ਕੋਈ ਸਿਆਸੀ ਗੱਲ ਛੇੜ ਰਿਹਾ। ਨਹੀਂ, ਤੁਹਾਨੂੰ ਇੱਕ ਸਾਵਧਾਨ ਕਰ ਰਿਹਾ ਕਿ ਦੇਸ਼ ਵਿਦੇਸ਼ ਵਿੱਚ ਐਸੀਆਂ ਲਹਿਰਾਂ ਵੀ ਚੱਲ ਰਹੀਆਂ ਨੇ ਵੀ ਇਹ ਜਿਹੜੇ ਪੰਜ ਫੀਸਦੀ ਜ਼ਿਆਦਾ ਨੇ, ਕਿਸੇ ਤਰੀਕੇ ਨਾਲ ਘਟਾਇਆ ਜਾਵੇ, ਤਾਂ ਹੀ ਇਹਨਾਂ ਦੀ ਆਵਾਜ਼ ਦਬਾਈ ਜਾ ਸਕਦੀ ਹੈ, ਤਾਂ ਹੀ ਉੱਥੇ ਮਨਮਰਜ਼ੀ ਕੀਤੀ ਜਾ ਸਕਦੀ ਹੈ। ਔਰ ਕਰੀਬਨ ਕਰੀਬਨ ਤੀਹ ਪੈਂਤੀ ਸਾਲ ਤੋਂ ਅਸੀਂ ਮਾਰ ਖਾ ਰਹੇ ਹਾਂ, ਤੀਹ ਪੈਂਤੀ ਸਾਲ ਤੋਂ ਐਸਾ ਅਸੀਂ ਦੇਖਦੇ ਰਹੇ ਹਾਂ। ਖੈਰ, ਮੁਖਤਸਰ ਕਰੀਏ। ਗੰਗਾ ਸਿੰਘ ਕਹਿਣ ਲੱਗੇ, ਇਹ ਮਾਂ ਹੈ ਨਾ ਤੁਹਾਡੀ? ਉਹਨਾਂ ਨੇ ਕਿਹਾ, ਹਾਂ, ਮੇਰੀ ਮਾਂ ਹੈ। ਮੈਂ ਰੋਜ਼ਮਰਰਾ ਦੀ ਪ੍ਰੇਰਣਾ ਇਸ ਗੀਤਾ ਤੋਂ ਲੈਣਾ। ਗੰਗਾ ਸਿੰਘ ਕਹਿਣ ਲੱਗੇ, ਮੈਨੂੰ ਵੀ ਸਨਮਾਨ ਹੈ ਇਸ ਗ੍ਰੰਥ ਦਾ, ਮੈਂ ਨਿੰਦਕ ਨਹੀਂ। ਇਹ ਕੀਮਤੀ ਗ੍ਰੰਥ ਹੈ, ਇਸ ਦੇਸ਼ ਦੀ ਕੀਮਤੀ ਸੌਗਾਤ ਹੈ, ਰਿਸ਼ੀ ਵਿਆਸ ਦੀ ਲਿਖੀ ਹੋਈ ਹੈ, ਅਸੀਂ ਕਦਰ ਕਰਦੇ ਹਾਂ। ਤੁਸੀਂ ਮਾਂ ਕਹਿੰਦੇ ਹੋ, ਇਸ ਦੀ ਵੀ ਕਦਰ ਕਰਦੇ ਹਾਂ, ਪਰ ਜ਼ਰਾ ਇਹ ਦੱਸੋ ਕਿ ਇਹ ਗੀਤਾ ਉਚਾਰਨ ਕਿੱਥੇ ਹੋਈ ਹੈ, ਕਿਹੜੀ ਥਾਂ ਤੇ ਉਚਾਰਨ ਹੋਈ ਹੈ? ਇਤਿਹਾਸ ਦੇ ਖੋਜੀ ਇਸ ਗੱਲ ਨੂੰ ਜਾਣਦੇ ਨੇ, ਇਹ ਮੈਦਾਨੇ ਜੰਗ ਵਿੱਚ ਉਚਾਰਨ ਹੋਈ ਹੈ, ਕੁਰੂਕਸ਼ੇਤਰ ਦੇ।